ਮਹਾਰਾਜ ਜੀ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੇ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋ ਸ਼ਬ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਭਾਈ ਲਾਲੋ, ਆ ਤੂੰ ਏਮਨਾਬਾਦ ਨੂੰ ਛੱਡ ਕੇ ਚਲਾ ਜਾ। ਕਹਿਣ ਲੱਗੇ, ਮਹਾਰਾਜ ਹੁਕਮ। ਮਰਦਾਨਾ ਤੱਕ ਰਿਹਾ ਸੀ। ਕਹਿਣ ਲੱਗੇ, ਮਰਦਾਨਿਆ, ਤੇ ਬਾਬਰ ਬਾਦਸ਼ਾਹ ਪਾਪਾਂ ਦੀ ਜੰਝ ਲੈ ਕੇ ਚੜ੍ਹਿਆ, ਇਹਨਾਂ ਲੋਕਾਂ ਨੇ ਨਾਮ ਨਹੀਂ ਜਪਿਆ, ਆਪਾਂ ਇਹਨਾਂ ਨੂੰ ਉਹ ਜ਼ਾਲਮ ਦੇ ਜ਼ੁਲਮ ਤੋਂ ਬਚਾਉਂਦੇ ਸੀ। ਗੱਜ ਕੇ ਬੋਲੋ ਸਤਨਾਮ ਚੌਗਿਰਦ ਹਮਾਰੇ ਰਾਮ ਘਰ ਦੁੱਖ ਲੱਗੇ ਨਾ ਭਾਈ।
ਸ੍ਰੀ ਵਾਹਿਗੁਰੂ।
ਪਰ ਮਰਦਾਨਿਆਂ ਨਹੀਂ ਬਚੇ। ਭਾਈ ਲਾਲੋ ਅੱਜ ਏਮਨਾਬਾਦ ਤੋਂ ਚਲਾ ਜਾਂਦਾ, ਦੂਜੇ ਪਾਸੇ ਬਾਬਰ ਦੀਆਂ ਫੌਜਾਂ ਚੜ੍ਹ ਕੇ ਆ ਗਈਆਂ। ਇੰਨਾ ਕਤਲੇਆਮ ਹੋਇਆ, ਲਹੂ ਲੁਹਾਨ ਕਰਤੀ ਧਰਤੀ ਏਮਨਾਬਾਦ ਦੀ। ਸਾਰਾ ਏਮਨਾਬਾਦ ਲੁੱਟ ਲਿਆ। ਪੰਡਾਂ ਬੰਨ੍ਹ ਬੰਨ੍ਹ ਕੇ ਲੋਕਾਂ ਦੇ ਸਿਰ ਤੇ ਧਨ ਪਦਾਰਥ, ਹੀਰੇ ਜਵਾਹਰ, ਸੋਨਾ ਚਾਂਦੀ, ਜਿਹਦਾ ਘਰ ਉਹਦਾ ਧਨ ਪਦਾਰਥ ਲੁੱਟਿਆ ਤੇ ਉਹਦੇ ਸਿਰ ਤੇ ਹੀ ਰੱਖ ਦਿੱਤਾ। ਬਾਬਰ ਦਾ ਕੈਂਪ ਲੱਗਿਆ ਸੀ, ਗੁਰੂ ਨਾਨਕ ਸਾਹਿਬ ਦੇ ਸਿਰ ਤੇ ਵੀ ਪੰਡ ਰੱਖ ਦਿੱਤੀ, ਮਰਦਾਨੇ ਨੂੰ ਘੋੜਾ ਫੜਾ ਦਿੱਤਾ। ਮਰਦਾਨੇ ਨੂੰ ਮਹਾਰਾਜ ਕਹਿੰਦੇ, ਮਰਦਾਨਿਆ, ਇਹ ਰੱਬ ਦੇ ਰੰਗ ਨੇ। ਗੱਜ ਕੇ ਬੋਲੋ ਸਤਨਾਮ ਜਦੋਂ ਬਾਬਰ ਦੀ ਕੈਦ ਚੱਕੀਆਂ ਪੀਹਣ ਵਾਸਤੇ ਦਿੱਤੀਆਂ ਗਈਆਂ, ਜਿਨ੍ਹਾਂ ਦਾ ਪਰਿਵਾਰ ਹੀ ਮਰ ਗਿਆ, ਚੱਕੀ ਕਿਵੇਂ ਚੱਲੇ?
ਸ੍ਰੀ ਵਾਹਿਗੁਰੂ।
ਸ਼ਮਕਾਂ ਦੀ ਮਾਰ ਮੁਸ਼ੱਕਤਾਂ ਜਦੋਂ ਤੱਕਿਆ, ਹਾਹਾਕਾਰ ਮਚ ਗਈ। ਮਰਦਾਨੇ ਅੱਗੇ ਵੀ ਚੱਕੀ, ਭਾਈ ਬਾਲੇ ਅੱਗੇ ਚੱਕੀ, ਗੁਰੂ ਨਾਨਕ ਸਾਹਿਬ ਅੱਗੇ ਚੱਕੀ। ਜਦੋਂ ਐਸਾ ਜ਼ੁਲਮ ਹੋਇਆ, ਸ਼ਮਕਾਂ ਦੀ ਮਾਰ ਪੈਣ ਲੱਗੀ, ਮਰਦਾਨੇ ਨੇ ਚੱਕੀ ਨੂੰ ਹੱਥ ਪਾ ਲਿਆ। ਬੋਲੋ ਸਤਨਾਮ ਜਦੋਂ ਮਰਦਾਨੇ ਨੇ ਚੱਕੀ ਨੂੰ ਹੱਥ ਪਾਇਆ, ਮਹਾਰਾਜ ਕਹਿੰਦੇ, ਮਰਦਾਨੇ ਠਹਿਰ, ਆਪਾਂ ਚੱਕੀਆਂ ਚਲਾਉਣ ਨਹੀਂ ਆਏ, ਆਪਾਂ ਤਾਂ ਜਿਹੜੇ ਆ ਚੱਕੀਆਂ ਚਲਾਉਣ ਆਏ ਨੇ, ਇਹਨਾਂ ਨੂੰ ਛਡਾਉਣ ਆਏ ਆ।
ਸ੍ਰੀ ਵਾਹਿਗੁਰੂ।
ਗਈ ਵਿਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ।
ਧਾਰੀ।
ਜਿਸ ਕਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਾਕਾ ਕੋਈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਮਰਦਾਨਿਆ ਰਬਾਬ ਚੁੱਕ। ਜਦੋਂ ਰਬਾਬ ਚੁੱਕੀ ਤਾਂ ਸਤਿਗੁਰਾਂ ਨੇ ਇਹ ਸ਼ਬਦ ਗਾਇਨ ਕੀਤਾ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਹਿੰਦੁਸਤਾਨ ਸ਼ਬਦ ਉਚਾਰਨ ਕੀਤਾ। ਅੱਜ ਆਪਾਂ ਇੰਡੀਆ ਵੀ ਕਹਿੰਦੇ ਆ, ਭਾਰਤ ਵੀ ਕਹਿੰਦੇ ਆ, ਬੜੇ ਸ਼ਬਦ ਨੇ, ਭਾਰਤ ਏਕ ਧਰਮ ਅਨੇਕ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਖੁਰਾਸਾਨ ਖੁਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੇਸ਼ ਨਾਲ ਦੋਈ ਕਰਤਾ ਜਮ ਕਰ ਮੁਗਲ ਚੜਾਇਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਨਾ ਆਇਆ।
ਦਰਦ